ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਉਹ ਚੀਜ਼ ਲਾਉਣ ਜਾ ਰਹੇ ਹਾਂ ਜੀ, ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਇੱਕ ਪਰਿਵਾਰ ਜਿਹੜਾ ਢਿੱਡ ਭਰਦੀ ਹੈ, ਤੇ ਉਹ ਕੀ ਚੀਜ਼ ਹੋ ਸਕਦੀ ਹੈ, ਸ਼ਾਇਦ ਤੁਸੀਂ ਜਾਣ ਹੀ ਗਏ ਹੋਵੋਗੇ। ਉਹ ਚੀਜ਼ ਘਰ ਦੀ ਮੇਨ ਹੀ ਹੁੰਦੀ ਹੈ ਜੀ, ਉਹਦੇ ਬਿਨਾਂ ਘਰ ਕਹਿ ਸਕਦੇ ਹਾਂ ਵੀ ਭੁੱਖੇ ਹੀ ਮਰ ਜੂਗਾ। ਤੇ ਉਹ ਹੈਗਾ ਜੀ ਆਪਣਾ ਚੁੱਲ੍ਹਾ, ਗੈਸ ਵਾਲਾ ਜਿਹੜਾ ਚੁੱਲ੍ਹਾ ਜੀ, ਉਹ ਆਪਾਂ ਰੱਖਣ ਲੱਗੇ ਆਂਗੇ। ਤੇ ਵਾਹਿਗੁਰੂ ਤਰੱਕੀ ਦੇਵੇ ਤੇ ਇਸ ਚੁੱਲ੍ਹੇ ਨਾਲ ਜਿਵੇਂ ਕਹਿ ਸਕਦੇ ਹਾਂ ਵੀ ਇੱਕ ਭੁੱਖਿਆਂ ਦਾ ਢਿੱਡ ਭਰਦਾ ਗਾ, ਵਾਹਿਗੁਰੂ ਬਰਕਤਾਂ ਦੇਵੇ। ਤੇ ਲਓ ਜੀ, ਹੁਣ ਆਪਾਂ ਜਿਹੜਾ ਇਹਦੇ ਉੱਪਰ ਸਮਾਨ ਉਹ ਚੱਕ ਦਿੰਦੇ ਹਾਂ ਤੇ ਫਿਰ ਆਪਾਂ ਇਹਨੂੰ ਲਾਉਣਾ ਸਟਾਰਟ ਕਰਦੇ ਹਾਂ ਜੀ। ਤੇ ਕਿਵੇਂ ਲੱਗਿਆ ਜੀ ਉਹ ਵੀ ਦੱਸਿਓ ਤੁਸੀਂ ਵੀ ਸੋਹਣਾ ਜੀ?
ਹਾਂਜੀ।
ਕਿਉਂਕਿ ਪਸੰਦ ਕਰਕੇ ਲਿਆਂਦਾ ਸੀ ਜੀ, ਮੈਨੂੰ ਤਾਂ ਸਭ ਤੋਂ ਸੋਹਣਾ ਇਹੀ ਲੱਗਿਆ ਸੀਗਾ, ਕਈ ਦਿਖਾਏ ਸੀ ਜੀ ਉਹਨਾਂ ਨੇ। ਮੈਂ ਕਿਹਾ ਚਲੋ।
ਤੇ ਇਹ ਦੋਸਤੋ ਮਤਲਬ ਉੱਪਰ ਜੀ ਰਹੂਗਾ ਰਮਣੇ ਹਨਾ, ਆਹ ਟੋਆ ਜਿਹਾ ਜਿਹੜਾ ਬਣਾਇਆ ਇਹਦੇ ਵਿੱਚ ਟਿਕ ਜੂਗਾ।
ਹਾਂਜੀ, ਇਹ ਵੀਰਾਂ ਨੇ ਪਹਿਲਾਂ ਮੰਗਵਾ ਲਿਆ ਸੀਗਾ, ਫੇਰ ਹੀ ਇਹ ਜਿਹੜੀ ਸਾਰਾ ਇਹ ਬਣਵਾਇਆ ਜੀ ਸ਼ੇਪ ਇਹਦੀ।
ਹੂੰ। ਮਿਣ ਕੇ ਕੱਟਿਆ ਹਨਾ।
ਹਾਂਜੀ,
ਤੇ ਆ ਵੀ ਬੜੇ ਸੋਹਣੇ ਆ ਰਮਣ ਇਹਦੇ ਤੋਂ, ਸੁਨਹਿਰੀ ਸੁਨਹਿਰੀ ਹਨਾ।
ਬਰਨਰ, ਹਾਂਜੀ, ਬਹੁਤ ਸੋਹਣੇ ਨੇ ਜੀ, ਸੋਹਣਾ।
ਹੂੰ। ਅੱਛਾ, ਆਹ ਆਟੋਮੈਟਿਕ ਵਾਲੇ ਆ।
ਹਾਂਜੀ, ਆਟੋਮੈਟਿਕ ਹੈ ਜੀ ਇਹਦੇ ਵਿੱਚ।
ਹੂੰ। ਆ ਚੇਪੀ ਵੀ ਲਾਉਣੀ ਪਊ ਮੇਰੇ ਹਿਸਾਬ ਨਾਲ ਹਨਾ।
ਲਾਈਟਰ, ਹਾਂਜੀ, ਉਹ ਚੇਪੀ ਜਿਹੜੀ ਨਾਲ ਅਟੈਚ ਹੋਊਗੀ।
ਹੂੰ। ਭਾਰੀ ਤਾਂ ਨਹੀਂ, ਮੈਂ ਪਵਾਵਾਂ ਹੱਥ?
ਭਾਰੀ ਬਹੁਤ ਆ ਜੀ। ਓਲੇ ਗੁੱਤ ਵੀ ਆ ਗਿਆ।
ਉਹ ਲੈ ਚੱਕ ਚੱਕ ਚੱਕ।
ਚਲੋ ਜੀ, ਲਓ ਜੀ, ਇਹਨੂੰ ਇੱਕ ਸਾਈਡ ਕਰ ਦੋ ਕੇਰਾ ਹਨਾ,
ਕੇਰਾ ਧਰ ਲਓ ਇੱਥੇ ਮਾੜਾ ਜਿਹਾ, ਇਹ ਐਂ ਜੇ ਕਰਕੇ ਧਰ ਲਓ।
ਵਿੱਚ ਹੀ।
ਬਾਅਦ ਚੋਂ ਆਪਾਂ ਆਹ ਚੱਕ ਦਿੰਨੇ ਹਾਂ ਕੇਰਾ ਰਮਨ, ਫਿਰ ਉਹ ਕਰ ਲਾਂਗੇ।
ਮੈਂ ਕਹਿੰਦੇ ਇੱਧਰ ਹੀ ਰੱਖ ਲਈਏ ਜੀ ਇਹਨੂੰ।
ਕੇਰਾ ਸਾਈਡ ਤੇ ਰੱਖ ਲਓ। ਹਾਂਜੀ, ਇਹਦਾ ਸੈੱਲ ਵਗੈਰਾ ਵੀ ਉਹ ਕਰਾਂਗੇ। ਆ ਲਾ ਲਓ ਜੀ।
ਤੇ ਲਓ ਜੀ, ਸੈੱਲ ਪਾ ਦਈਏ ਹੁਣ ਆਪਾਂ ਇਹਦੇ ਵਿੱਚ, ਕਿਉਂਕਿ ਲਾਈਟਰ ਵੀ ਇਹਦੇ ਵਿੱਚ ਹੀ ਹੁੰਦਾ ਜੀ, ਆਟੋਮੈਟਿਕ ਹੀ ਚੱਲਦਾ ਗਾ।
ਅੱਛਾ। ਹੂੰ। ਤੇ ਉਹ ਆਹ ਸੈੱਲ ਦੀ ਬੈਟਰੀ ਨਾਲ ਹੀ ਚੱਲਦਾ ਲਾਈਟਰ ਹੈ ਨਾ।
ਹਾਂਜੀ
ਲਓ ਜੀ, ਮੈਂ ਚੱਕਾਂ।
ਹਾਂਜੀ, ਤੁਸੀਂ ਚੱਕ ਦਿਓ। ਕਿਹੜੀ ਸਾਈਡ ਆ ਸੀ ਜੀ?
ਇੱਥੇ ਜੇ ਹੋਊਗਾ ਬੈਟਰੀ ਵਾਲਾ।
ਆ ਸੀ, ਹਾਂਜੀ ਜੀ, ਆ ਖੁੱਲ ਗਿਆ ਇੱਧਰੋਂ। ਤੇ ਲਓ ਜੀ, ਸਤਨਾਮ ਵਾਹਿਗੁਰੂ ਜੀ।
ਪਾਤੀ ਜੀ ਬੈਟਰੀ। ਹੂੰ।
ਹਾਂਜੀ, ਪੈ ਗਿਆ ਜੀ।
ਦੇਖ ਮਾੜਾ ਜਿਹਾ ਚਲਾ ਕੇ ਕੱਢਦਾ ਚੰਗਿਆੜੇ, ਇੱਥੋਂ ਨਿਕਲੂ।
ਇਹ ਫਿਰ ਗੈਸ, ਹਾਂਜੀ, ਇਹ ਫਿਰ ਹਜੇ ਅਟੈਚ ਨਹੀਂ ਨਾ ਹੋਇਆ ਜੀ, ਤਾਂ ਕਰਕੇ ਨਹੀਂ ਚੱਲਿਆ।
ਆਹ ਦੇਖ ਰਹੇ ਹੋ ਟਿਕ ਟਿਕ ਜੇ ਕਰਦੇ ਆ। ਹੂੰ। ਹੂੰ। ਪਹਿਲਾਂ ਪਾਈਪ ਕੱਢ ਲਈਏ ਰਮਨ, ਪਾਈਪ ਟਪਾ ਲਓ ਇੱਥੋਂ ਦੀ ਮੋਰੀ ਵਿੱਚ ਦੀ।
ਹਾਂਜੀ, ਸੱਚ ਇਹ ਲਗਾ ਅੱਗੇ ਪਹਿਲਾਂ ਹਨਾ।
ਹੂੰ। ਉਹ ਟਾਕੀ ਖੋਲ ਲਾ ਰਮਨ, ਟਾਕੀ ਖੋਲ ਕੇ ਨਾ ਉਧਰ ਦੀ ਟਪਾਉਣੀ ਪਊਗੀ।
ਲਓ ਜੀ, ਹੁਣ ਆਪਾਂ ਜਿਹੜੀ ਟੇਪ ਦਿੱਤੀ ਹੋਈ ਹੈ ਨਾਲ ਉਹ ਲਾ ਲੈਂਦੇ ਹਾਂ। ਨਾਲ ਹੈਗਾ ਜੀ ਵਾਰੰਟੀ ਕਾਰਡ।
ਹੂੰ। ਵੀ ਮਤਲਬ ਜੇ ਕੁਛ ਵੀ ਡੁੱਲ ਕਰ ਜੇ ਤਾਂ ਉਹ ਥੱਲੇ ਨਾ ਜਾਵੇ ਹਨਾ। ਤੇ ਇੱਕ ਚੇਪ ਚੇਪ ਕੇ ਰੱਖੂਗੀ, ਡਬਲ ਟੇਪ ਆ।
ਹਾਂਜੀ ਹਾਂਜੀ, ਡਬਲ ਟੇਪ ਆ ਜੀ ਇਹ।
ਹੂੰ। ਤੇ
ਲਓ ਜੀ, ਫਿਰ ਇਹ ਆਪਾਂ ਲਾ ਹੀ ਲੈਂਦੇ ਇਹਦੇ ਨਾਲ।
ਹਾਂਜੀ, ਇਹਨੂੰ ਥੱਲੇ ਲਾ ਲੈਣ।
ਇਹ ਹੇਠਾਂ ਲੱਗੂ ਜੀ, ਆਹ ਤਾਂ ਉੱਪਰ ਹੀ ਆਊਗਾ, ਨਾਲ ਵਾਲੇ ਬਸ ਇੱਥੇ ਇੱਥੇ ਜੇ ਲੱਗ ਜੂਗੀ ਨਾਲ ਨਾਲ।
ਹੂੰ। ਠੀਕ ਹੈ ਜੀ, ਚਲੋ।
ਤੇ ਊਂ ਆਹ ਜਿਹੜੀਆਂ ਚੀਜ਼ਾਂ ਦਿੱਤੀਆਂ ਹੋਈਆਂ ਇਹ ਵੀ ਵਧੀਆ ਨੇਗੀਆਂ, ਵੀ ਜਿਵੇਂ ਆਪਣੇ ਦੂਜੇ ਗੈਸ ਹੁੰਦੇ ਉਹਦੇ ਵਿੱਚ ਜਿਹੜੀ ਚੀਜ਼ ਆ ਡੁੱਲ ਕੇ ਹੇਠਾਂ ਵਗ ਜਾਂਦੀ ਆ, ਇਹ ਤਾਂ ਮਤਲਬ ਉੱਪਰ ਉੱਪਰ ਹੀ ਰਹੂਗੀ।
ਹੂੰ। ਆ ਮਤਲਬ ਸਾਰਾ ਸੀਲ ਹੈ ਇਹਦਾ ਹਨਾ, ਕਿਤੇ ਵੀ ਥੱਲੇ ਨਹੀਂ ਜਾਂਦਾ। ਹੂੰ।
ਫਿਰ ਵਧੀਆ ਸਾਰਾ ਸਮਾਨ ਚੱਕ ਕੇ ਵਧੀਆ ਵਧੀਆ ਸਾਫ਼ ਕਰ ਸਕਦੇ ਇਹਨੂੰ।
ਹੂੰ। ਉੱਪਰੋਂ ਤਾਂ ਰਮਨ ਜਮਾ ਟੇਬਲ ਦੇ ਨਾਲ ਹੀ ਰਲ ਜੂ ਹਨਾ।
ਤੇ ਬਹੁਤ ਵਧੀਆ ਲੱਗਿਆ ਜੀ ਮੈਨੂੰ ਤਾਂ ਇਹ। ਹਾਂਜੀ, ਨਾਲ ਹੀ ਤੇ ਮਤਲਬ ਇਹ ਬਣਾਈ ਇਸ ਟਾਈਪ ਨਾਲ ਜਿਹੜੀ ਆ ਉੱਪਰ ਬਣਾਇਆ ਹੋਇਆ ਹੋਲ ਜਿਹਾ, ਮਤਲਬ ਇਹਨੂੰ ਮਿਣਕੀ ਬਣਾਇਆ ਜੀ ਵੀ ਇਹਦੇ ਵਿੱਚ ਫਿੱਟ ਆ ਜੇ ਪੂਰਾ ਵਧੀਆ।
ਹੂੰ। ਹੂੰ।
ਜਿਵੇਂ ਆਪਾਂ ਦੇਖਦੇ ਹਾਂ ਜੀ ਉਹ ਵੀ ਵੀਡੀਓ 'ਚ ਜਾਂ ਕਿਸੇ ਦੇ ਘਰ ਜਿਵੇਂ ਜਾਂਦੇ ਹਾਂ ਆਪਾਂ।
ਹਾਂਜੀ। ਹੂੰ।
ਤੇ ਲਓ ਜੀ, ਇਹਨੂੰ ਲਾ ਦਈਏ ਫਿਰ। ਇਹ ਡਬਲ ਟੇਪ ਨਹੀਂ ਹੈਗੀ ਜੀ, ਇਹ ਤਾਂ ਮਤਲਬ ਇੱਕ ਸਾਈਡ ਆਪਾਂ ਗੈਸ ਨਾਲ ਹੀ ਲਾ ਸਕਦੇ ਹਾਂ ਇਹਦੇ ਨਾਲ, ਚੁੱਲ੍ਹੇ ਨਾਲ।
ਹੂੰ, ਠੀਕ ਹੈ ਜੀ।
ਦੂਜੀ ਤਾਂ ਮਤਲਬ ਇਹਦੇ ਵਿੱਚੋਂ ਹੀ ਫਿੱਟ ਹੋਣ ਵਾਸਤੇ ਹੈ, ਜਿਵੇਂ ਗੁੱਦ ਜੀ ਹੁੰਦੀ ਹੈਗੀ। ਇਹ ਤਾਂ ਐਵੇਂ ਵੀ ਨਹੀਂ ਵੀ ਨਾਲ ਨਾ ਇਹ ਆਹ ਚੀਜ਼ ਵੀ ਹੁਣ ਜਿਵੇਂ ਆਪਾਂ ਚੱਕਣਾ ਕਰਨਾ, ਫਿਰ ਜੇ ਨਾਲ ਚਿਪਿਆ ਹੋਇਆ ਫਿਰ ਤਾਂ ਖਰਾਬ ਹੋ ਜਾਊਗਾ ਜੀ, ਨਾਲੇ ਆਹ ਵੀ ਚੀਜ਼।
ਹੂੰ, ਮੈਨੂੰ ਲੱਗਿਆ ਕਿਤੇ ਡਬਲ ਟੇਪ ਆ। ਹੂੰ ਹੂੰ ਬਾਕੀ ਆਹ ਗਲਾਸ ਆ ਨਾ, ਵੀ ਕੱਚ ਤੇ ਇੰਪੈਕਟ ਨਾ ਪਵੇ ਹਨਾ ਧਰਨ ਧੁਰਨ ਵੇਲੇ।
ਹਾਂਜੀ, ਸਹੀ ਗੱਲ ਹੈ ਜੀ। ਹਾਂ, ਇਹ ਗੱਲ ਤਾਂ ਹੈਗੀ ਜੀ, ਇਹੀ ਹੈਗੀ।
ਹੂੰ,
ਤੇ ਹੁਣ ਆਪਾਂ ਚਾਰ ਚੁਫੇਰੇ ਲਾ ਦਿੰਦੇ ਹਾਂ ਜੀ ਇਹਦੇ।
ਥੱਲੇ ਲਾ ਦਿਓ। ਇੱਧਰਲਾ ਪਾਸਾ ਤਾਂ ਚੱਕਿਆ ਹੋਇਆ ਰਮਨ, ਪਹਿਲਾਂ ਇੱਧਰ ਲਾ ਦਿੰਨੇ ਆ, ਫਿਰ ਇੱਧਰਲਾ ਤਾਂ ਚੱਕ ਕੇ ਇੱਧਰ ਲਾ ਦਿਆਂਗੇ ਹਨਾ।
ਹਾਂਜੀ, ਐਂ ਲਾ ਦਿੰਦੇ ਹਾਂ ਜੀ।
ਹੂੰ
ਇੱਥੋਂ ਸਟਾਰਟ ਕਰ ਲੈਂਦੀ ਹਾਂ ਨਾ,
ਹੂੰ
ਐਂ ਲੱਗੂ ਜੀ ਹਨਾ।
ਬਸ ਹਾਂ ਰਮਨ।
ਲਓ ਜੀ, ਟੇਪ ਤਾਂ ਲਾਉਣੀ ਕਰਤੀ ਸਟਾਰਟ, ਮਤਲਬ ਸੇਫਟੀ ਵਾਸਤੇ ਵਧੀਆ ਸੇਫ ਰਵੇ, ਕੱਚ ਦਾ ਹੁੰਦਾ ਜਿਵੇਂ ਵਿੱਚ ਵਧੀਆ ਫਿਕਸ ਹੋ ਜੇ।
ਹਾਂਜੀ, ਵੈਸੇ ਇਹਦੇ ਅੰਦਰ ਰਬੜ ਇੱਕ ਹੋਰ ਵੀ ਲੱਗੀ ਹੋਈ ਹੈ ਰਮਨ, ਪਰ ਆਹ ਵੀ ਡਬਲ ਪ੍ਰੋਟੈਕਸ਼ਨ ਵਾਸਤੇ ਆ ਹਨਾ।
ਹਾਂਜੀ, ਇਹ ਨਾਲ ਹੀ ਮਿਲੀ ਸੀਗੀ।
ਹੂੰ, ਫਿਰ ਨਾਲ ਮਿਲੀ ਹੈ ਜਿਹੜੀ ਚੀਜ਼, ਆਪਾਂ ਕਾਹਨੂੰ ਜਾਇਆ ਕਰਨੀ ਆ। ਹੂੰ
ਸਹੀ ਗੱਲ ਹੈ, ਕੋਈ ਵੀ ਚੀਜ਼ ਨਾਲ ਦਿੱਤੀ ਤਾਂ ਸੇਫਟੀ ਵਾਸਤੇ ਹੁੰਦੀ ਹੈ ਜੀ।
ਹੂੰ ਵੈਸੇ ਕੱਚ ਦਾ ਤੇ ਇਹ ਪ੍ਰੋਟੈਕਸ਼ਨ ਜ਼ਰੂਰੀ ਹੈ ਇਹਦੇ ਰਮਨ।
ਤੇ ਹਾਂਜੀ, ਸਹੀ ਗੱਲ ਹੈ ਜੀ।
ਹੂੰ
ਜਿਵੇਂ ਆਪਣੇ ਦੂਜੇ ਤਾਂ ਸਟੀਲ ਦੇ ਬਣੇ ਹੁੰਦੇ ਆ ਜੀ,
ਹੂੰ ਲਓ ਜੀ, ਹੁਣ ਇੱਧਰਲੇ ਪਾਸੇ ਵੀ ਲਾ ਦਿਆਂ।
ਤੇ ਮੈਂ ਤਾਂ ਸਟੀਲ ਦੀ ਕਿਹਾ ਸੀਗਾ, ਇਹ ਕਹਿੰਦੇ ਨਹੀਂ, ਕਹਿੰਦੇ ਮੈਂ ਇੱਕ ਦਿਨ ਕਿਹਾ ਸੀ, ਮੈਂ ਕਿਹਾ ਉਹ ਸੋਹਣੇ ਲੱਗਦੇ ਨੇ, ਕਹਿੰਦੇ ਫਿਰ ਚਲੋ ਤੁਹਾਨੂੰ ਉਹੀ ਲਿਆ ਕੇ ਦਿੰਦੇ ਹੈਗੇ।
ਹੂੰ, ਪਹਿਲਾਂ ਤਾਂ ਦੋਸਤੋ ਪਤਾ ਕੀ ਆ,
ਘਰ ਦਾ ਜਿਹੜਾ ਸ਼ਿੰਗਾਰ ਉਹ ਚੁੱਲ੍ਹਾ ਹੀ ਹੁੰਦਾ, ਤੇ ਮੈਂ ਕਿਹਾ ਚਲੋ ਫਿਰ ਸੋਹਣਾ ਜਿਹਾ ਲਿਆ ਦਿਓ ਜੀ।
ਰਮਨ ਦਾ ਨਾ ਦੋਸਤੋ ਮਤਲਬ ਕਈ ਵਾਰੀ ਮਨ ਨਹੀਂ ਖੜਦਾ ਵੀ ਚੀਜ਼ ਸੋਹਣੀ ਵੀ ਲੱਗਦੀ ਹੈ ਨਾ, ਫਿਰ ਐਵੇਂ ਵੀ ਡਰ ਜਾਂਦੀ ਵੀ ਇਹਦੇ ਪੈਸੇ ਲੱਗਣਗੇ ਵੱਧ।
ਹੁੰਦੀ ਹੈ ਜੀ, ਸਾਰਾ ਕੁਝ ਦੇਖਣਾ ਪੈਂਦਾ।
ਹੂੰ
ਫਿਰ ਐਵੇਂ ਹੁੰਦਾ ਵੀ ਚਲੋ ਕਾਹਨੂੰ ਖਰਚ ਕਰਾਉਣਾ ਜੀ, ਚਲੋ ਜਿਹੜਾ ਚਿੱਤ ਕਰਿਆ ਲਿਆ ਦੇਣਗੇ ਜਿਹੜੀ ਚੀਜ਼ ਦੀ। 10 ਡਿਮਾਂਡ ਦੇਈਦੀ ਆ ਵੀ ਆਹ ਚੀਜ਼ ਆਏ ਆ, ਉਹ ਐਂ ਕਦੇ ਨਹੀਂ ਐਂ ਮੰਗਿਆ ਵੀ ਹਾਂ ਬਸ ਇਹ ਚੀਜ਼ ਮੈਨੂੰ ਚਾਹੀਦੀ ਆ, ਹਨਾ।
ਹੂੰ, ਇਹ ਤਾਂ ਹੈ ਦੋਸਤੋ, ਖਰਚਾ ਬਹੁਤ ਘੱਟ ਆ।
ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿਵੇਂ ਲੱਗਿਆ, ਕਿਉਂਕਿ ਮੈਨੂੰ ਤਾਂ ਚਾਅ ਹੀ ਇੰਨਾ, ਕਿਉਂਕਿ ਮਸਾਂ ਬਣਿਆ ਤੇ ਮੈਨੂੰ ਤਾਂ ਹਰੇਕ ਚੀਜ਼ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ, ਅੱਜ ਆਹ ਚੀਜ਼ ਨਵੀਂ ਲਿਆਂਦੀ, ਅੱਜ ਆਹ ਚੀਜ਼ ਨਵੀਂ ਲਿਆਂਦੀ। ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਜਿਹੜਾ ਕੰਮ ਹੈ ਵਧੀਆ ਕੰਪਲੀਟ ਹੋ ਗਿਆ ਜੀ ਆਪਣਾ। ਤੇ ਲਓ ਜੀ, ਲੱਗ ਗਈ ਜੀ ਸਾਰੇ।
ਬਸ ਰਮਨ ਇੱਕ ਸਾਈਡ ਰਹਿ ਗਈ।
ਲਓ ਜੀ, ਟੇਪ ਲਾਤੀ, ਹੁਣ ਆਪਾਂ ਵਿੱਚ ਧਰ ਦਿੰਨੇ ਆ ਜੀ ਇਹਨੂੰ।
ਠੀਕ ਹੈ ਜੀ, ਹੁਣ ਧਰ ਕੇ ਦੇਖੀਏ ਫਿਕਸ ਕਰਕੇ ਵੀ ਪ੍ਰੋਪਰ ਹੋਇਆ।
ਹਾਂਜੀ, ਸਤਿਨਾਮ ਵਾਹਿਗੁਰੂ ਜੀ, ਬਰਕਤਾਂ ਦੇਈ, ਰੰਗ ਭਾਗ ਲਾਈਂ ਜੀ।
ਹੂੰ, ਲਓ ਜੀ, ਇਧਰਲੇ ਪਾਸੇ ਰਮਨ ਸਮਝ ਨਹੀਂ ਗਾ ਕਿ ਸਹੀ ਆ?
ਸਹੀ ਹੈ ਜੀ? ਨਹੀਂ, ਸਹੀ ਹੈ ਜੀ, ਦੇਖੋ ਜੀ ਤੁਸੀਂ।
ਹੂੰ, ਲਓ ਜੀ, ਬਾਕੀ ਦੋਸਤੋ ਅਲਾਈਨਮੈਂਟ ਤੁਸੀਂ ਦੱਸੋ ਸਹੀ ਹੈ ਜਮਾਂ? ਤੇ ਲਓ ਭਾਈ ਚੁੱਲ੍ਹਾ ਲਾ।
ਸਹੀ ਹੈ ਜੀ, ਆਹ ਚੀਜ਼ ਤੋਂ ਪਤਾ ਲੱਗਦਾ ਨਾ, ਆਹ ਚੀਜ਼ ਤੋਂ ਪਤਾ ਲੱਗਦਾ ਜੀ ਸਹੀ ਆ।
ਹੂੰ ਹੂੰ, ਲਓ ਦੋਸਤੋ, ਤੁਹਾਨੂੰ ਇਧਰੋਂ ਵੀ ਦਿਖਾਉਣਾ ਕਿਵੇਂ ਲੱਗਦਾ, ਸੋਹਣਾ ਲੱਗਿਆ?
ਤੇ ਹੁਣ ਸਾਫ਼ ਵੀ ਕਰ।
ਹੁਣ ਸਾਰਾ ਦਿਨ ਸਫਾਈ ਕਰੀ ਗਈ ਜੀ ਤੇ ਇਹ ਤੇ ਵੀ ਰੇਤਾ ਚੜ ਗਿਆ, ਕਿਉਂਕਿ ਡੱਬਾ ਖੋਲ ਕੇ ਦੇਖ ਲਿਆ ਸੀ ਜੀ ਪਹਿਲਾਂ।
ਰਮਨ ਮੈਨੂੰ ਹੂੰ
ਅੱਜ ਤਾਂ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਹੋ ਗਈ ਜੀ, ਹੁਣ ਵੀ ਪੂਰੀ ਰਾਤ ਹੋਈ ਪਈ ਹੈ। ਮੈਂ ਕਿਹਾ ਚਲੋ ਲਾ ਕੇ ਹੀ ਪਾਵਾਂਗੇ ਜੀ, ਕਿਉਂਕਿ ਸਵੇਰੇ ਫਿਰ ਪ੍ਰਸ਼ਾਦ ਬਣਾਉਣਾ ਬਾਬਾ ਜੀ ਵਾਸਤੇ, ਅਰਦਾਸ ਕਰਵਾਵਾਂਗੇ।
ਹੂੰ ਨਵੇਂ ਚੁੱਲ੍ਹੇ ਤੇ ਬਣਾਉਣਾ ਫਿਰ ਰਮਨ ਪ੍ਰਸ਼ਾਦ ਵੀ।
ਹਾਂਜੀ, ਨਵੇਂ ਤੇ ਬਣਾਵਾਂਗੇ ਜੀ।
ਹੂੰ।
ਕਹਿੰਦੇ ਨੇ ਹੁੰਦੇ ਵੀ ਚੁੱਲ੍ਹਾ ਘਰ ਦਾ ਭਾਗ ਹੁੰਦਾ।
ਹਾਂਜੀ, ਇਹ ਤਾਂ ਹੈ।
ਸੋ ਭਾਗਾਂ ਵਾਲਾ ਜੀ ਜਿਹੜਾ ਘਰ 'ਚ ਆਇਆ, ਘਰ ਨੂੰ ਰੁਸ਼ਨਾਇਆ, ਸਾਰੇ ਪਰਿਵਾਰ ਦਾ ਪੇਟ ਭਰਦਾ ਜੀ ਇਹੀ ਚੁੱਲ੍ਹਾ।
ਹੂੰ। ਹਾਂਜੀ, ਇਹ ਤਾਂ ਹੈ। ਚਲੋ ਫਿਰ ਧਰੋ ਇਹਦਾ ਉਹ ਕੀ ਜੁਗਾੜਮੈਂਟ ਜਿਹਾ।
ਲਓ,
ਇਹ ਵੀ ਵੱਡੇ ਛੋਟੇ ਰਮਨ।
ਆਹ ਛੋਟੇ ਆ ਜੀ। ਹਾਂ
ਹੂੰ। ਆ ਚਿੱਪੀਆਂ ਜਿਹੀਆਂ ਤਾਂ ਪੱਟ ਦੇ ਦੀਆਂ।
ਹਾਂਜੀ, ਚੇਪੀਆਂ ਤਾਂ ਲਾ ਦਈਏ ਹਨਾ, ਚੇਪੀਆਂ ਤਾਂ ਭੁੱਲ ਹੀ ਗਏ।
ਮੈਂ ਲਵਾਵਾਂ।
ਲਓ ਜੀ, ਟੇਪ ਲਾਤੀ ਤੇ ਹੁਣ ਆਪਾਂ ਇਹਨੂੰ ਧਰ ਦਿੰਦੇ ਜੀ ਇੱਧਰ ਦੇਖ ਕੇ।
ਦੇਖੋ ਜੀ, ਆਹ ਵੱਡਾ ਆ ਗਿਆ, ਜਿਵੇਂ ਕੋਈ ਖੀਰ ਖੂਰ ਰਿੰਨਣੀ ਆ ਇਕੱਠੀ।
ਲਓ ਜੀ,
ਹੂੰ।
ਹਾਂਜੀ, ਆ ਲਓ ਜੀ, ਇਹਦੇ।
ਪੱਕੇ ਕੱਟ ਕੁੱਟ ਪੂਰੇ ਦਿੱਤੇ ਰਮਣੇ ਹਨਾ, ਵੀ ਐ ਹਿੱਲੇ ਨਾ ਤੇ ਪੂਰਾ ਪੂਰਾ ਮੇਚ ਮੇਚ ਆ ਜੇ।
ਹਾਂਜੀ ਹਾਂਜੀ, ਆ ਹੈਗੇ ਨੇ ਜੀ ਇਹਦੇ। ਉਹ ਜਿਵੇਂ ਆਪਣੇ ਜਿਹੜੇ ਉਹ ਸਟੀਲ ਦੇ, ਉਹ ਤਾਂ ਐਂ ਕਿੱਲੀਆਂ ਜਿਹੀਆਂ ਬਣੀਆਂ ਹੁੰਦੀਆਂ ਵਿੱਚ ਫਿਕਸ ਹੋ ਜਾਣ।
ਹੂੰ
ਇਹਦੇ ਆ ਕੱਟ ਜੇ ਬਣੇ ਹੋਏ ਨੇ ਜੀ, ਆ ਇੱਧਰ ਬਣਿਆ ਹੋਇਆ, ਇੱਧਰ ਬਣਿਆ ਹੋਇਆ, ਵਿੱਚ ਫਿਕਸ ਹੋਣ ਵਾਸਤੇ।
ਹੂੰ ਹੂੰ। ਰਮਨ ਹੈ ਤਾਂ ਰਿਸਕ ਹੀ ਯਾਰ ਕੁੱਲ ਮਿਲਾ ਕੇ, ਜਿਵੇਂ ਹੁਣ ਕੰਚ ਆ ਤੇ ਹੱਥ ਚੋਂ ਆਹ ਡਿੱਗ ਪਿਆ ਤਾਂ ਗਿਆ ਕੰਮ ਹੁਣ।
ਨਹੀਂ ਜੀ, ਐਂ ਤਾਂ ਨਹੀਂ ਕੁਛ ਹੁੰਦਾ ਇਹਨੂੰ।
ਹੂੰ, ਵੈਸੇ ਤਾਂ ਟਫਨ ਗਲਾਸ ਟਫਨ ਹਨਾ, ਮਜ਼ਬੂਤ ਆ ਤਾਂ।
ਹਾਂਜੀ, ਐਂ ਤਾਂ ਕੀ ਹੁੰਦਾ ਹੁਣ, ਐਂ ਤਾਂ ਕਿਹੜਾ ਹੌਲੀ ਹੌਲੀ ਸਾਫ਼ ਕਰਿਆ ਕਰਾਂਗੇ ਜੀ ਪਿਆਰ ਨਾਲ।
ਹੂੰ।
ਤੇ ਹੋਰ ਜੀ, ਆ ਲਓ ਜੀ, ਹੋ ਗਿਆ ਐਡਜਸਟ ਸਾਰਾ।
ਹਾਂਜੀ, ਲਓ ਭਾਈ, ਆਹ ਲਾਸਟ ਵਾਲਾ ਰਹਿ ਗਿਆ।
ਸਹੀ ਹੈ ਜੀ, ਹਨਾ?
ਹੂੰ
ਆ ਲਓ ਜੀ, ਵਾਹਿਗੁਰੂ ਕਿਰਪਾ ਕਰੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਦੁਬਾਰੇ।
ਹੂੰ। ਹੁਣ ਜੀ ਬਸ ਉਹ ਰਹਿ ਗਿਆ ਰੈਗੂਲੇਟਰ ਲਾਉਣ ਵਾਲਾ ਆਪਣਾ, ਤੇ ਇਹ ਲਾ ਦਿੰਨੇ ਆ ਇੱਕ ਆਹ ਲਾ ਕੇ ਕਲੰਪ ਜਿਹਾ ਇਹਦੇ ਤੇ।
ਹਾਂਜੀ,
ਚੁੱਲ੍ਹੇ ਦੀ ਲੁੱਕ ਤੁਸੀਂ ਦੱਸੋ ਦੋਸਤੋ ਕਮੈਂਟ ਕਰਕੇ ਕਿਵੇਂ ਲੱਗਦਾ ਹੈ।
ਕੱਪੜਾ ਤਾਂ ਨਾਲ ਹੀ ਰੱਖਣਾ ਪਿਆ ਕਰ, ਪੂਰੀ ਸਫਾਈ ਭਾਲੂ ਜੀ ਹਨਾ ਇਹ ਤਾਂ।
ਹੂੰ, ਹਾਂ ਇਹਦੇ 'ਚ ਹੀ ਰੱਖ ਲੈ ਬਸ ਦਰਾਜੇ 'ਚ ਰਮਣ।
ਮੈਂ ਤਾਂ ਉਧਰ ਨਹੀਂ ਟਿਕਦੀ ਸੀ ਜੀ ਤੇ ਇੱਥੇ ਤਾਂ।
ਲਓ ਭਾਈ, ਲਾਈਟਾਂ ਚਮਕਦੀਆਂ ਦੇਖ ਰਮਣ ਇਹਦੇ 'ਚ ਕਿੱਡੀਆਂ ਸੋਹਣੀਆਂ ਲੱਗਦੀਆਂ। ਹੂੰ
ਹਾਂਜੀ। ਸੋ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿਵੇਂ ਲੱਗਿਆ, ਤੇ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹੂੰ।